और जो ये जो कबड्डी खेल रहे बच्चे, और ये लगता है कि जैसे हम जैसे हम जब यहाँ पी ए पी में स्पोर्ट्स करते थे, ग्राउंड पे भागना, दौड़ना, नशे छुड़ाओ केंद्र खोल रहे, मैं उनको बताना चाहूँगा कि उससे ज़्यादा अगर ग्राउंड, स्टेडियम बनाया जाए ताकि मतलब बच्चे नशे को जाए ही नहीं।
ਨੌਜਵਾਨਾਂ ਨੂੰ ਖੇਡਾਂ ਪ੍ਰਤੀ ਉਤਸ਼ਾਹਿਤ ਕਰਨ ਦੇ ਲਈ ਜਿੱਥੇ ਸਰਕਾਰ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ, ਤਾਂ ਇਸੇ ਦੇ ਚੱਲਦਿਆਂ ਲੁਧਿਆਣਾ ਦੇ ਗੁਰੂਸਰ ਸੁਧਾਰ ਵਿਖੇ ਚੱਲ ਰਹੇ ਕਬੱਡੀ ਟੂਰਨਾਮੈਂਟ ਦੇ ਵਿੱਚ ਦਾ ਗਰੇਟ ਖਲੀ ਪਹੁੰਚੇ, ਜਿੱਥੇ ਉਹਨਾਂ ਨੌਜਵਾਨਾਂ ਦੀ ਹੌਸਲਾ ਅਫਜ਼ਾਈ ਕੀਤੀ, ਉੱਥੇ ਹੀ ਉਹਨਾਂ ਨਸ਼ਿਆਂ ਤੋਂ ਦੂਰ ਰਹਿਣ ਦੀ ਵੀ ਨੌਜਵਾਨਾਂ ਨੂੰ ਅਪੀਲ ਕੀਤੀ ਹੈ। ਇਸ ਤੋਂ ਇਲਾਵਾ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਜ਼ਿਲ੍ਹਾ ਪ੍ਰਧਾਨ ਜਸਵੰਤ ਸਿੰਘ ਛਾਪਾ ਨੇ ਕਿਹਾ ਕਿ ਜਿੱਥੇ ਇਹ ਨੌਜਵਾਨਾਂ ਨੂੰ ਖੇਡਾਂ ਪ੍ਰਤੀ ਉਤਸ਼ਾਹਿਤ ਕੀਤਾ ਜਾ ਰਿਹਾ, ਤਾਂ ਉੱਥੇ ਹੀ ਇਹਨਾਂ ਨੂੰ ਟਰੈਕ ਸੂਟ ਵੀ ਦਿੱਤੇ ਗਏ। ਉਧਰ ਮੈਂਬਰ ਪਾਰਲੀਮੈਂਟ ਡਾਕਟਰ ਅਮਰ ਸਿੰਘ ਵੀ ਮੌਜੂਦ ਰਹੇ। ਇਸ ਤੋਂ ਇਲਾਵਾ ਸਾਬਕਾ ਆਈਜੀ ਇਕਬਾਲ ਸਿੰਘ ਅਤੇ ਇੰਡਸਟਰੀ ਬੋਰਡ ਦੇ ਸਾਬਕਾ ਚੇਅਰਮੈਨ ਕ੍ਰਿਸ਼ਨ ਕੁਮਾਰ ਬਾਵਾ ਵੀ ਇਸ ਸਮੇਂ ਮੌਜੂਦ ਰਹੇ, ਜਿੱਥੇ ਉਹਨਾਂ ਨੌਜਵਾਨਾਂ ਨੂੰ ਸਨਮਾਨਿਤ ਵੀ ਕੀਤਾ।
आज यहाँ पर पहुँचे ग्राउंड पे, अभी जा रहे हैं और बड़ा अच्छा लग रहा है। माहौल जो यहाँ का एक जोशीला माहौल है और जो ये जो कबड्डी खेल रहे बच्चे, और ये लगता है कि जैसे हम जैसे हम जब यहाँ पी ए पी में स्पोर्ट्स करते थे, ग्राउंड पे भागना, दौड़ना, वेट लिफ्टिंग करनी, तो वही टाइम मतलब एक रिवर्स हुआ है। लग रहा है कि भी हम भी किसी टाइम स्पोर्ट्स करते थे, तो जो इनको देख के डबल जोश आया है। और मैं खुद भी एक स्पोर्ट्समैन हूँ और मैं सभी को बताना चाहूँगा कि भी आपको सब लोगों को, सब बच्चों को ग्राउंड पे जाना चाहिए, कबड्डी खेलनी चाहिए, वॉलीबॉल खेलो, फुटबॉल खेलो, हॉकी खेलो, जिम जाओ और नशे से दूर रहो। बहुत सारे हमारे लोग ऐसे हैं जो नशे छुड़ाओ केंद्र खोल रहे हैं, मैं उनको बताना चाहूँगा कि उससे ज़्यादा अगर ग्राउंड, स्टेडियम बनाया जाए ताकि मतलब बच्चे नशे को जाए ही नहीं। अगर ग्राउंड पे जाएगा बच्चा, उसकी जो एनर्जी है ग्राउंड पे लगेगी तो कभी भी वो कभी भी वो नशे को नहीं जाएगा। सो बच्चों को ज़्यादा से ज़्यादा सपोर्ट करनी चाहिए और ज़्यादा से ज़्यादा गेमें करानी चाहिए ताकि जो उनका जो जो एक दिमाग है और दूसरे तरफ जाए नहीं, ताकि दूसरा उनका मतलब नशे को दिमाग उनका बिल्कुल जाए नहीं। Thank you sir, thank you.
ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਜਿਹੜਾ ਡਾਕਟਰ ਐਸ ਪੀ ਸਿੰਘ ਓਬਰਾਏ ਦੀ ਰਹਿਨੁਮਾਈ 'ਚ ਚੱਲਦਾ ਪਿਆ, ਅਤੇ ਉਨ ਉਹਨਾਂ ਨੇ ਨਾ ਬੱਚਿਆਂ ਨੂੰ ਖੇਡਾਂ ਵੱਲ ਨੂੰ ਪ੍ਰਮੋਟ ਕਰਨ ਲਈ ਇੱਕ ਤਹੱਈਆ ਕੀਤਾ ਪਿਆ। ਅੱਜ ਗ੍ਰੇਟ ਖਲੀ ਜੀ ਇਸੇ ਤਹਿਤ ਹੀ ਖੇਡਾਂ ਨੂੰ ਵਧਾਵਾ ਬੜਾਵਾ ਦੇਣ ਲਈ ਉਹ ਪਿੰਡ ਸੁਧਾਰ ਨਿਹੰਗ ਸਿੰਘ ਭਾਈ ਸ਼ਮਸ਼ੇਰ ਸਿੰਘ ਦੀ ਯਾਦ ਵਿੱਚ ਜੋ ਟੂਰਨਾਮੈਂਟ ਕਬੱਡੀ ਦਾ ਅੱਜ ਹੋਇਆ, ਉੱਥੇ ਪਹੁੰਚੇ ਆ ਅਤੇ ਟਰੈਕ ਸੂਟ ਲੈ ਕੇ ਆਏ ਨੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ। ਅੱਜ ਇਸ ਮੌਕੇ 'ਤੇ ਸਰਦਾਰ ਇਕਬਾਲ ਸਿੰਘ ਜਿਹੜੇ ਇਸੇ ਪਿੰਡ ਦੇ ਜੰਮਪਲ ਨੇ, ਆਈ ਪੀ ਐਸ ਨੇ, ਇਸ ਪਿੰਡ ਦੇ ਬਹੁਤ ਹੀ ਲੋਕ ਨੇ ਜਿਨ੍ਹਾਂ ਜਿਹੜੇ ਉੱਚ ਅਹੁਦਿਆਂ 'ਤੇ ਰਹੇ ਨੇ, ਅਤੇ ਉਹ ਇਸੇ ਕਾਰਨ ਹੀ ਆ ਵੀ ਇਹ ਪਿੰਡ ਪੜ੍ਹਿਆ ਲਿਖਿਆਂ ਦਾ ਪਿੰਡ ਸੀਗਾ ਅਤੇ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਜਿਹੜੀ ਚਰਨ ਛੋਹ ਪ੍ਰਾਪਤ ਹੈ ਇਸ ਪਿੰਡ ਨੂੰ, ਇਸ ਪਿੰਡ ਦੇ ਵਿੱਚ ਜੋੜਾ ਵੀ ਗੁਰੂ ਸਾਹਿਬ ਦਾ ਪਿਆ ਗਾ। ਇਹ ਇਤਿਹਾਸਕ ਪਿੰਡ ਆ ਅਤੇ ਅੱਜ ਉੱਥੇ ਅਸੀਂ ਕਬੱਡੀ ਟੂਰਨਾਮੈਂਟ 'ਤੇ ਸਰਦਾਰ ਆਪਣੇ ਦਲੀਪ ਸਿੰਘ ਰਾਣਾ ਜੀ, ਜੋ ਗ੍ਰੇਟ ਖਲੀ ਦੇ ਨਾਂ ਨਾਲ ਮਸ਼ਹੂਰ ਆ, ਉਹ ਗਏ ਨੇ ਅਤੇ ਉੱਥੇ ਬੱਚਿਆਂ ਨੂੰ ਟਰੈਕ ਸੂਟ ਦੇ ਕੇ ਆਏ ਨੇ।
ਕਿੰਨੇ ਕੁ ਟਰੈਕ ਸੂਟ ਦਿੱਤੇ, ਕਿਹੋ ਜਿਹਾ ਬੱਚਿਆਂ ਦਾ ਸਹਿਯੋਗ ਰਿਹਾ?
ਹੈ ਗਿਣਤੀ ਤਾਂ ਥੋੜ੍ਹੀ ਓ ਸੀ ਜੀ, ਸੌ ਕੁ, ਲੇਕਿਨ ਹੈ ਵਧੀਆ ਸੀ ਜੀ, ਬਹੁਤ ਸੋਹਣੀ ਸੀਗੀ।